ਤਾਂ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ। ਪੰਜਾਬ ਜੀਕੇ ਦੇ ਵਿੱਚ ਸਾਡਾ ਅੱਜ ਦਾ ਟੌਪਿਕ ਹੈ ਪੰਜਾਬ ਦੇ ਜ਼ਿਲ੍ਹੇ। ਤਾਂ ਪੰਜਾਬ ਦੇ ਟੋਟਲ ਜਿਹੜੇ ਕੁੱਲ ਜ਼ਿਲ੍ਹੇ ਹਨ, 23 ਜ਼ਿਲ੍ਹੇ ਹਨ। ਮਾਝਾ ਇਲਾਕਾ ਦੇ ਵਿੱਚ 4, ਦੁਆਬਾ ਦੇ ਵਿੱਚ 4 ਤੇ 15 ਜ਼ਿਲ੍ਹੇ ਜਿਹੜੇ ਨੇ ਉਹ ਮਾਲਵਾ ਇਲਾਕੇ ਦੇ ਵਿੱਚ ਆਉਂਦੇ ਨੇ। ਹੁਣ ਇਹ ਤਾਂ ਸਾਨੂੰ ਪਤਾ ਹੈ ਕਿ ਟੋਟਲ ਜਿਹੜੇ ਹੈ 23 ਜ਼ਿਲ੍ਹੇ ਆ ਪੰਜਾਬ ਦੇ, ਲੇਕਿਨ ਜਿਹੜਾ ਥੋੜ੍ਹਾ ਜਿਹਾ ਅਸੀਂ ਦੇਖਦੇ ਹਾਂ ਕਿ ਜਿਹੜੇ ਜ਼ਿਲ੍ਹਾ ਹੁੰਦਾ ਕੀ ਹੈ ਜਾਂ ਫਿਰ ਕਿਵੇਂ ਹੈ ਭਾਰਤ ਦੇ ਵਿੱਚ, ਹੈ ਨਾ, ਤਾਂ ਜ਼ਿਲ੍ਹੇ ਦੇ ਬਾਰੇ ਜਿਹੜਾ ਵਾ ਅਸੀਂ ਜਾਣਕਾਰੀ ਜਿਹੜੀ ਆ ਪ੍ਰਾਪਤ ਕਰਾਂਗੇ, ਠੀਕ ਹੈ। ਤਾਂ ਭਾਰਤ ਦੇ ਪੰਜਾਬ ਰਾਜ, ਯਾਨੀ ਕਿ ਜਿਹੜਾ ਭਾਰਤ ਹੈ ਉਹ ਇੱਕ ਦੇਸ਼ ਹੈ, ਉਸ ਦੇ ਅੰਦਰ ਪੰਜਾਬ ਹੈ ਔਰ ਪੰਜਾਬ ਜਿਹੜਾ ਭਾਰਤ ਦੇਸ਼ ਦਾ ਕੀ ਹੈ, ਇੱਕ ਰਾਜ ਹੈ, ਇੱਕ ਸਟੇਟ ਹੈ, ਠੀਕ ਹੈ। ਤਾਂ ਜਿਹੜਾ ਹੈ ਪੰਜਾਬ ਰਾਜ ਦਾ ਇੱਕ ਜਿਹੜਾ ਜ਼ਿਲ੍ਹਾ ਹੈ, ਮੰਨ ਲਓ ਕਿ ਜਿਹੜਾ ਹੈ ਟੋਟਲ ਕਿੰਨੇ 23 ਜ਼ਿਲ੍ਹੇ ਆ, ਉਹਨਾਂ ਵਿੱਚੋਂ ਇੱਕ ਜ਼ਿਲ੍ਹਾ ਇੱਕ ਕੀ ਹੈ, ਪ੍ਰਸ਼ਾਸਨਿਕ ਭੂਗੋਲਿਕ ਇਕਾਈ ਹੈ। ਕੀ ਹੈ? ਪ੍ਰਸ਼ਾਸਨਿਕ ਭੂਗੋਲਿਕ ਇਕਾਈ ਹੈ, ਜਿਸ ਦਾ ਮੁਖੀ ਕੌਣ ਹੁੰਦਾ ਹੈ? ਜ਼ਿਲ੍ਹਾ ਮੈਜਿਸਟ੍ਰੇਟ, ਠੀਕ ਹੈ। ਔਰ ਜਾਂ ਫਿਰ ਉਸਨੂੰ ਕੀ ਕਿਹਾ ਜਾਂਦਾ ਹੈ? ਡਿਪਟੀ ਕਮਿਸ਼ਨਰ, ਯਾਨੀ ਕਿ ਡੀਸੀ, ਓਕੇ। ਡਿਪਟੀ ਕਮਿਸ਼ਨਰ ਭਾਰਤੀ ਪ੍ਰਸ਼ਾਸਨਿਕ ਸੇਵਾ ਨਾਲ ਸੰਬੰਧਿਤ ਇੱਕ ਜਿਹੜਾ ਹੈ ਅਧਿਕਾਰੀ ਹੁੰਦਾ। ਤੇ ਇਹ ਕੌਣ ਹੁੰਦੇ ਨੇ? ਤਾਂ ਇਹ ਹੁੰਦੇ ਨੇ ਭਾਰਤੀ ਪ੍ਰਸ਼ਾਸਨਿਕ ਸੇਵਾ ਨਾਲ ਸੰਬੰਧਿਤ ਇੱਕ ਜਿਹੜੇ ਆ ਅਧਿਕਾਰੀ ਹੁੰਦਾ ਹੈ, ਠੀਕ ਹੈ। ਜ਼ਿਲ੍ਹਾ ਮੈਜਿਸਟ੍ਰੇਟ ਜਾਂ ਡਿਪਟੀ ਕਮਿਸ਼ਨਰ ਦੀ ਸਹਾਇਤਾ ਪੰਜਾਬ ਸਿਵਲ ਸਰਵਿਸ, ਠੀਕ ਹੈ, ਪੰਜਾਬ ਸਿਵਲ ਸਰਵਿਸ ਅਤੇ ਹੋਰ ਰਾਜ ਸੇਵਾਵਾਂ ਨਾਲ ਸੰਬੰਧਿਤ ਬਹੁਤ ਸਾਰੇ ਅਧਿਕਾਰੀਆਂ ਦੁਆਰਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਜਿਹੜੀ ਹੈ ਇਹਨਾਂ ਦੀ ਡਿਪਟੀ ਕਮਿਸ਼ਨਰ ਦੀ ਸਹਾਇਤਾ ਪੰਜਾਬ ਵਿੱਚ ਜਿਹੜੇ ਸਿਵਲ ਸਰਵਿਸ ਹੈ ਜਾਂ ਫਿਰ ਹੋਰ ਰਾਜ ਜਿਹੜੀਆਂ ਸੇਵਾਵਾਂ ਨਾਲ ਸੰਬੰਧਿਤ ਜਿਹੜੇ ਬਹੁਤ ਸਾਰੇ ਅਧਿਕਾਰੀ ਹੁੰਦੇ ਨੇ, ਅਧਿਕਾਰੀਆਂ ਦੁਆਰਾ, ਅਧਿਕਾਰੀਆਂ ਨਾਲ ਜਿਹੜੀ ਹੈ ਦੁਆਰਾ ਕੀਤੀ ਜਾਂਦੀ ਹੈ। 14 ਮਈ 2021 ਨੂੰ ਜਿਹੜਾ ਸੀਗਾ, ਠੀਕ ਹੈ, 14 ਮਈ 2021 ਨੂੰ ਸੰਗਰੂਰ ਜ਼ਿਲ੍ਹੇ ਤੋਂ ਮਲੇਰਕੋਟਲਾ ਜ਼ਿਲ੍ਹਾ, ਠੀਕ ਹੈ, ਤਾਂ ਪਹਿਲਾਂ 22 ਸੀਗੇ ਟੋਟਲ ਜ਼ਿਲ੍ਹੇ, ਲੇਕਿਨ ਜਿਹੜਾ ਨਵਾਂ ਜ਼ਿਲ੍ਹਾ ਬਣਿਆ ਤਾਂ ਉਹ ਕਿਹੜਾ ਬਣਿਆ ਹੈ? ਸੰਗਰੂਰ ਜ਼ਿਲ੍ਹੇ ਤੋਂ ਜਿਹੜਾ ਸੀ ਇੱਕ ਮਲੇਰਕੋਟਲਾ ਜ਼ਿਲ੍ਹਾ ਜਿਹੜਾ ਅਲੱਗ ਕੀਤਾ ਗਿਆ, ਨਵਾਂ ਜ਼ਿਲ੍ਹਾ ਬਣਾਇਆ ਗਿਆ। ਕਿਸ ਵਿੱਚੋਂ ਕੱਢਿਆ ਗਿਆ? ਸੰਗਰੂਰ ਦੇ ਵਿੱਚੋਂ। ਕਦੋਂ? 14 ਮਈ 2021 ਦੇ ਵਿੱਚ ਇਹ ਨਵਾਂ ਜਿਹੜਾ ਜ਼ਿਲ੍ਹਾ ਬਣਦਾ ਹੈ। ਕਿਹੜਾ? ਮਲੇਰਕੋਟਲਾ। ਇਸ ਨੂੰ ਜਿਹੜਾ 23ਵੇਂ ਜ਼ਿਲ੍ਹੇ ਵਜੋਂ ਵੰਡਣ ਤੋਂ ਬਾਅਦ ਪੰਜਾਬ ਵਿੱਚ ਜਿਹੜੇ ਆ ਟੋਟਲ ਕਿੰਨੇ ਜ਼ਿਲ੍ਹੇ ਹੋ ਗਏ? 23 ਜ਼ਿਲ੍ਹੇ ਹੋ ਜਾਂਦੇ ਆ। ਸੀਨੀਅਰ ਸੁਪਰਡੈਂਟ ਆਫ, ਠੀਕ ਹੈ, ਤਾਂ ਸੀਨੀਅਰ Senior Superintendent of Police। ਭਾਰਤੀ ਜਿਹੜਾ ਹੈ ਪੁਲਿਸ ਸੇਵਾ ਨਾਲ ਜਿਹੜੇ ਆ ਸੰਬੰਧਿਤ ਇੱਕ ਅਧਿਕਾਰੀ ਨੂੰ ਜਿਹੜਾ ਹੈ ਨੂੰ ਰਾਜ ਦੇ ਜ਼ਿਲ੍ਹਿਆਂ ਵਿੱਚ ਕਾਨੂੰਨ ਵਿਵਸਥਾ, ਕਾਨੂੰਨ ਅਤੇ ਵਿਵਸਥਾ ਅਤੇ ਸੰਬੰਧਿਤ ਮੁੱਦਿਆਂ ਨੂੰ ਜਿਹੜਾ ਬਣਾਈ ਰੱਖਣ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸੌਂਪੀ ਗਈ ਹੈ। ਕਿਸ ਨੂੰ ਸੌਂਪੀ ਗਈ ਹੈ? ਕਾਨੂੰਨ ਵਿਵਸਥਾ ਤੇ ਇਸ ਦੇ ਨਾਲ ਜਿਹੜੇ ਸੰਬੰਧਿਤ ਮੁੱਦਿਆਂ ਨੂੰ ਬਣਾਈ ਰੱਖਣ ਲਈ, ਯਾਨੀ ਕਿ ਇਹਦੇ ਵਿੱਚ ਸ਼ਾਂਤੀ ਬਣਾਈ ਰੱਖਣ ਲਈ ਕਿਸ ਨੂੰ ਜਿਹੜੀ ਹੈ ਇਸ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ? ਤਾਂ ਸੀਨੀਅਰ ਸੁਪਰਡੈਂਟ ਆਫ ਪੁਲਿਸ ਨੂੰ ਜਿਹੜੀ ਹੈ ਇਸ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਭਾਰਤੀ ਪੁਲਿਸ ਸੇਵਾ ਨਾਲ ਸੰਬੰਧਿਤ ਇੱਕ ਅਧਿਕਾਰੀ ਹੁੰਦਾ ਹੈ, ਠੀਕ ਹੈ, ਅਧਿਕਾਰੀ ਨੂੰ ਰਾਜ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਾਨੂੰਨ ਹੁੰਦੀ ਹੈ, ਵਿਵਸਥਾ ਹੁੰਦਾ ਵਾ, ਜਾਂ ਉਹਦੇ ਨਾਲ ਜੋ ਵੀ ਸੰਬੰਧਿਤ ਮਾਮਲੇ ਹੁੰਦੇ ਆ, ਮੁੱਦੇ ਹੁੰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹਨਾਂ ਵਿੱਚ ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਵਿੱਚ ਸ਼ਾਂਤੀ ਨੂੰ ਸਥਾਪਿਤ ਰੱਖਣਾ ਜਿਹੜੀ ਹੈ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਉਸ ਦੀ ਮਦਦ ਪੰਜਾਬ ਪੁਲਿਸ ਅਤੇ ਹੋਰ ਸੇਵਾਵਾਂ ਦੇ ਅਧਿਕਾਰੀ ਕਰਦੇ ਹਨ। ਯਾਨੀ ਕਿ ਉਹਨਾਂ ਦੀ ਜਿਹੜੀ ਮਦਦ ਹੈ ਕੌਣ ਕਰਦਾ ਹੈ? ਪੰਜਾਬ ਪੁਲਿਸ। ਜੋ ਪੰਜਾਬ ਰਾਜ ਦੀ ਪੁਲਿਸ ਹੋਵੇਗੀ ਤਾਂ ਪੰਜਾਬ ਪੁਲਿਸ ਤੇ ਹੋਰ ਸੇਵਾਵਾਂ ਦੇ ਅਧਿਕਾਰੀ, ਜਿਵੇਂ ਬਾਕੀ ਜੋ ਸੇਵਾਵਾਂ ਦੇ ਅਧਿਕਾਰੀ ਆ, ਉਹ ਵੀ ਇਹਨਾਂ ਦੀ ਜਿਹੜੀ ਆ ਇਹਨਾਂ ਦੇ ਨਾਲ ਜਿਹੜੇ ਆ ਇਹਨਾਂ ਦੀ ਮਦਦ ਕਰਦੇ ਨੇ। ਓਕੇ, ਠੀਕ ਹੈ। ਤਾਂ ਨੈਕਸਟ ਜਿਹੜਾ ਹੈ, ਤਾਂ ਨੈਕਸਟ ਕੀ ਹੈ ਕਿ ਡਿਵੀਜ਼ਨ ਫੋਰੈਸਟ ਆਫੀਸਰ, ਠੀਕ ਹੈ, ਅਫਸਰ ਯਾਨੀ ਕਿ ਆਫੀਸਰ, ਡਿਵੀਜ਼ਨ ਫੋਰੈਸਟ ਅਫਸਰ ਯਾਨੀ ਕਿ ਆਫੀਸਰ, ਠੀਕ ਹੈ, ਭਾਰਤੀ ਜੰਗਲਾਤ ਸੇਵਾ ਨਾਲ ਸੰਬੰਧਿਤ ਇੱਕ ਅਧਿਕਾਰੀ ਜ਼ਿਲ੍ਹਿਆਂ ਦੇ ਜੰਗਲਾਂ, ਵਾਤਾਵਰਨ ਹੋ ਗਿਆ, ਜੰਗਲੀ ਜੀਵਨ ਨਾਲ ਸੰਬੰਧਿਤ ਮੁੱਦਿਆਂ ਦੇ ਜਿਹੜੇ ਆ ਪ੍ਰਬੰਧਨ ਲਈ ਜ਼ਿੰਮੇਵਾਰ ਹੁੰਦਾ। ਯਾਨੀ ਕਿ ਜਿਵੇਂ ਦੇਖੋ ਡੀਸੀ ਕੀ ਹੈ, ਜੋ ਡਿਪਟੀ ਕਮਿਸ਼ਨਰ ਹੁੰਦਾ ਉਹ ਪੂਰੇ ਜਿਹੜਾ ਵਾ ਪੂਰੇ ਜ਼ਿਲ੍ਹੇ ਦਾ ਜਿਹੜਾ ਪ੍ਰਸ਼ਾਸਨ ਦੇਖਦਾ ਹੈ ਨਾ। ਉਸ ਤੋਂ ਬਾਅਦ ਆ ਜਿਹੜਾ ਸੀ ਕੌਣ ਸੀਗੇ? ਤਾਂ ਪੁਲਿਸ ਅਧਿਕਾਰੀ ਸੀਗੇ, ਹੈ ਨਾ। ਤਾਂ ਉਹ ਕੀ ਕਰਦੇ ਨੇ? ਤਾਂ ਉਹ ਜਿਹੜੇ ਆ ਜੋ ਕਿ ਕਾਨੂੰਨ ਵਿਵਸਥਾ ਵਾ ਉਸ ਦੇ ਨਾਲ ਮੁੱਦਿਆਂ ਦੀ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਹੈ। ਤੇ ਜਿਹੜੇ ਡਿਵੀਜ਼ਨ ਫੋਰੈਸਟ ਅਫਸਰ ਹੁੰਦੇ ਨੇ, ਆਫੀਸਰ ਹੁੰਦੇ ਨੇ, ਉਹ ਭਾਰਤੀ ਜੰਗਲਾਤ ਸੇਵਾ, ਜੰਗਲਾਤ ਦਾ ਮਤਲਬ ਹੁੰਦਾ ਹੈ ਜੰਗਲ, ਵਣ, ਠੀਕ ਹੈ, ਇਹਨਾਂ ਨਾਲ ਦੀ ਸੇਵਾ ਨਾਲ ਸੰਬੰਧਿਤ ਇੱਕ ਅਧਿਕਾਰੀ ਜਿਹੜਾ ਹੈ ਉਹ ਹੁੰਦਾ ਹੈ ਕੌਣ? ਡਿਵੀਜ਼ਨ ਫੋਰੈਸਟ ਅਫਸਰ, ਠੀਕ ਹੈ। ਔਰ ਉਸ ਨੂੰ ਕੀ ਉਸ ਦਾ ਜਿਹੜਾ ਇੱਕ ਅਧਿਕਾਰੀ ਜ਼ਿਲ੍ਹਿਆਂ ਦੇ ਕੀ ਹੈ, ਜਿਹੜੇ ਇੱਕ ਕਿਸੇ ਵੀ ਜ਼ਿਲ੍ਹਿਆਂ ਦੇ ਵਿੱਚ ਜਾਂ 23 ਦੇ 23 ਜੋ ਜ਼ਿਲ੍ਹੇ ਆ ਉਹਦੇ ਵਿੱਚ ਕੀ ਆ, ਜਿਹੜੇ ਜੰਗਲ ਨੇ, ਵਾਤਾਵਰਣ ਆ, ਜੰਗਲੀ ਜੀਵਨ ਨਾਲ ਸੰਬੰਧਿਤ ਮੁੱਦਿਆਂ ਦਾ ਪ੍ਰਬੰਧਨ ਦੀ ਜਿਹੜੀ ਜਿੰਨੀ ਵੀ ਜ਼ਿੰਮੇਵਾਰੀ ਹੁੰਦੀ ਹੈ ਉਹ ਕਿਸ ਦੀ ਹੁੰਦੀ ਹੈ? ਤਾਂ ਉਹ ਹੁੰਦੀ ਹੈ ਡਿਵੀਜ਼ਨ ਫੋਰੈਸਟ ਅਫਸਰ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ। ਉਸ ਦੀ ਮਦਦ ਜੰਗਲਾਤ ਅਤੇ ਜੰਗਲੀ ਜੀਵ ਵਿਭਾਗ ਦੇ ਅਧਿਕਾਰੀ ਕਰਦੇ ਹਨ, ਕਿ ਜੋ ਮਤਲਬ ਕਿ ਉਹਨਾਂ ਦੀ ਜਿਹੜੀ ਮਦਦ ਹੈ, ਉਸ ਵਾਸਤੇ ਕੀ ਹੈ, ਜੰਗਲਾਤ ਅਤੇ ਜੰਗਲੀ ਜੀਵ ਵਿਭਾਗ ਦੇ ਜੋ ਅਧਿਕਾਰੀ ਆ, ਉਹ ਕਰਦੇ ਆ ਉਹਨਾਂ ਦੀ ਮਦਦ, ਠੀਕ ਹੈ। ਉਹਨਾਂ ਦੀ ਸਹਾਇਤਾ ਵਾਸਤੇ ਇਹ ਜਿਹੜਾ ਡਿਪਾਰਟਮੈਂਟ ਹੈ, ਵਿਭਾਗ ਹੈ, ਇਹ ਜਿਹੜੀ ਹੈ ਉਹਨਾਂ ਦੀ ਸਹਾਇਤਾ, ਉਹਨਾਂ ਦੀ ਮਦਦ ਕਰਦੇ ਹਨ। ਖੇਤਰੀ ਵਿਕਾਸ, ਯਾਨੀ ਕਿ ਹੁਣ ਦੇਖੋ, ਹੁਣ ਆ ਗਿਆ ਖੇਤਰੀ ਵਿਕਾਸ। ਤਾਂ ਖੇਤਰੀ ਵਿਕਾਸ ਦੀ ਦੇਖਭਾਲ ਹਰੇਕ ਵਿਕਾਸ ਸੈਕਟਰ ਦੇ ਜ਼ਿਲ੍ਹਾ ਮੁਖੀ, ਕਿਸ ਦੇ ਦੁਆਰਾ? ਜ਼ਿਲ੍ਹਾ ਮੁਖੀ ਦੁਆਰਾ ਕੀਤੀ ਜਾਂਦੀ ਹੈ। ਜਿਵੇਂ ਕਿ ਸਿੰਚਾਈ, ਲੋਕ ਨਿਰਮਾਣ ਵਿਭਾਗ, ਲੋਕ ਨਿਰਮਾਣ ਵਿਭਾਗ ਹੋ ਗਿਆ, ਠੀਕ ਹੈ, ਖੇਤੀਬਾੜੀ, ਉਸ ਤੋਂ ਅੱਗੇ ਜਿਹੜਾ ਹੈ ਕੀ ਹੈ ਤਾਂ ਸਿਹਤ, ਸਿੱਖਿਆ, ਪਸ਼ੂ ਪਾਲਣ ਆਦਿ। ਇਹ ਸਾਰੇ ਇਹਨਾਂ ਦੀ ਜਿਹੜੀ ਹੈ, ਇਹਨਾਂ ਦੇ ਬਾਰੇ ਜਿਹੜੀ ਆ ਕੌਣ ਕਰਦਾ ਹੈ? ਖੇਤਰੀ ਵਿਕਾਸ ਦੀ ਦੇਖਭਾਲ ਲਈ ਹਰੇਕ ਜਿਹੜਾ ਹੈ ਵਿਕਾਸ ਸੈਕਟਰ ਜ਼ਿਲ੍ਹਾ ਮੁਖੀ ਦੇ ਦੁਆਰਾ, ਇਹਨਾਂ ਦੁਆਰਾ ਕੀਤਾ ਜਾਂਦਾ। ਔਰ ਇਹ ਦਫ਼ਤਰ ਵੱਖ-ਵੱਖ ਰਾਜਾਂ ਰਾਜ ਸੇਵਾਵਾਂ ਨਾਲ ਸੰਬੰਧਿਤ ਹਨ। ਤੇ ਇਹ ਕੀ ਹੈ? ਇਹ ਦਫ਼ਤਰ ਜਿਹੜੇ ਅਲੱਗ-ਅਲੱਗ ਰਾਜਾਂ ਦੇ ਵਿੱਚ, ਵੱਖ-ਵੱਖ ਰਾਜਾਂ ਦੇ ਵਿੱਚ ਜਿਹੜਾ ਸੇਵਾਵਾਂ ਨਾਲ ਸੰਬੰਧਿਤ ਜਿਹੜੇ ਆ ਦਫ਼ਤਰ ਹੁੰਦੇ ਆ, ਠੀਕ ਹੈ, ਓਕੇ। ਤਾਂ ਨੈਕਸਟ ਜਿਹੜਾ ਹੈ, ਨੈਕਸਟ ਸਾਡੇ ਕੋਲ ਆ ਗਏ ਹੁਣ ਜ਼ਿਲ੍ਹਾ। ਦੇਖੋ, ਪਹਿਲਾ ਆਏਗਾ ਸੀਰੀਅਲ ਨੰਬਰ, ਤਾਂ ਕੀ 1 ਨੰਬਰ, 2 ਨੰਬਰ, ਠੀਕ ਹੈ। ਦੂਸਰੇ ਤੇ ਜ਼ਿਲ੍ਹਾ ਹੋਏਗਾ, ਤੀਸਰਾ ਹੈ ਜਿਹੜਾ ਹੈ ਹੈੱਡਕੁਆਟਰ ਕਿੱਥੇ ਹੈ ਇਸ ਦਾ, ਉਸ ਤੋਂ ਬਾਅਦ ਸਥਾਪਿਤ ਕਦੋਂ ਹੁੰਦਾ ਹੈ, ਕਿਸ ਦੁਆਰਾ ਕੀਤਾ ਗਿਆ, ਬਣਨ ਦਾ ਸਮਾਂ ਕੀ ਸੀਗਾ, ਤਾਂ ਜ਼ਿਲ੍ਹਾ ਨੰਬਰ ਹੋ ਗਿਆ, ਓਕੇ, ਕਿ ਕਿੰਨਵੇਂ ਨੰਬਰ ਦਾ ਜ਼ਿਲ੍ਹਾ ਬਣਦਾ ਹੈ, ਠੀਕ ਹੈ। ਉਸ ਤੋਂ ਬਾਅਦ ਖੇਤਰਫਲ ਪੱਖੋਂ ਜਿਹੜਾ ਸੀਗਾ, ਖੇਤਰਫਲ ਜਿਹੜਾ ਕਿਲੋਮੀਟਰ, ਸਕੁਅਰ ਕਿਲੋਮੀਟਰ ਦੇ ਵਿੱਚ ਇਹ। ਤਾਂ ਅੱਗੇ ਆ ਜਾਂਦਾ ਜਨਸੰਖਿਆ, ਔਰ ਉਸ ਤੋਂ ਬਾਅਦ ਆ ਵਾ ਜਿਹੜਾ ਹੈ ਕੀ ਹੈ, ਜ਼ਿਲ੍ਹੇ ਦਾ ਨਕਸ਼ਾ। ਤੇ ਇਸ ਸਾਈਡ ਕੀ ਹੈ? ਨਕਸ਼ਾ ਹੈ, ਠੀਕ ਹੈ, ਓਕੇ। ਚਲੋ, ਨਕਸ਼ੇ 'ਚ ਲੋੜ ਨਹੀਂ, ਆਪਾਂ ਜਿਹੜੇ ਅੰਕੜੇ ਦੇਖਣੇ ਆ ਇਸ ਦੇ ਕਿ ਕਿਹੜੇ ਕਿਹੜੇ ਨੇ। ਤਾਂ ਸਭ ਤੋਂ ਪਹਿਲਾਂ ਫਿਰੋਜ਼ਪੁਰ। ਤਾਂ ਫਿਰੋਜ਼ਪੁਰ ਜਿਹੜਾ ਜ਼ਿਲ੍ਹਾ ਹੈ, ਇਹ ਕਿਸ ਦੇ ਦੁਆਰਾ ਸਥਾਪਿਤ ਕੀਤਾ? ਦੇਖੋ, ਇਹਦਾ ਹੈੱਡਕੁਆਟਰ ਫਿਰੋਜ਼ਪੁਰ ਦੇ ਵਿੱਚ ਹੀ ਹੋਵੇਗਾ। ਹਰੇਕ ਦਾ ਜੋ ਵੀ ਹੈੱਡਕੁਆਟਰ ਹੋਏਗਾ, ਉਹ ਉਸ ਜ਼ਿਲ੍ਹੇ ਦੇ ਵਿੱਚ ਹੀ ਹੋਵੇਗਾ, ਠੀਕ ਹੈ। ਤਾਂ ਜਿਵੇਂ ਇੱਥੇ ਹੈੱਡਕੁਆਟਰ ਹੋ ਗਿਆ ਫਿਰੋਜ਼ਪੁਰ, ਸਥਾਪਿਤ ਕਿਹਨਾਂ ਦੁਆਰਾ ਕੀਤਾ ਗਿਆ? ਤਾਂ ਫਿਰੋਜ਼ ਸ਼ਾਹ ਤੁਗਲਕ। ਅਸੀਂ ਪੜ੍ਹਿਆ ਸੀਗਾ ਨਾ ਕਿ ਫਿਰੋਜ਼ ਸ਼ਾਹ ਤੁਗਲਕ ਦੇ ਦੁਆਰਾ ਜਿਹੜਾ ਸੀਗਾ ਇਸ ਦਾ, ਯਾਨੀ ਕਿ ਇਸ ਦਾ ਜਿਹੜਾ ਉਹ ਇਸ ਸ਼ਹਿਰ ਨੂੰ ਵਸਾਇਆ ਗਿਆ ਸੀ। ਕਦੋਂ? 1833 ਈਸਵੀ ਦੇ ਵਿੱਚ, 1833 ਈਸਵੀ ਦੇ ਵਿੱਚ। ਔਰ ਜ਼ਿਲ੍ਹਾ ਨੰਬਰ ਇਹ ਕਦੋਂ, ਜ਼ਿਲ੍ਹਾ ਨੰਬਰ ਕਦੋਂ ਬਣਦਾ ਹੈ? ਜਦੋਂ ਅੰਗਰੇਜ਼ ਰਾਜ ਸੀਗਾ, ਉਸ ਸਮੇਂ ਇਹ ਜ਼ਿਲ੍ਹਾ ਬਣਿਆ। ਇਹਦਾ ਜਿਹੜਾ ਖੇਤਰਫਲ ਹੈ, ਉਹ ਕਿੰਨਾ ਹੈ? ਤਾਂ 5334 ਵਰਗ ਕਿਲੋਮੀਟਰ। ਇੱਥੇ 2001 ਤੱਕ ਜਿਹੜੀ ਸੀ ਜਨਸੰਖਿਆ ਕਿੰਨੀ ਸੀ? ਤਾਂ 20 ਜਿਹੜਾ ਹੈ 20,26,831। ਓਕੇ, ਠੀਕ ਹੈ। ਅੱਗੇ ਨੈਕਸਟ ਜਿਹੜਾ ਹੈ ਉਹ ਸਾਡੇ ਕੋਲ ਕਿਹੜਾ ਆ ਜਾਂਦਾ ਹੈ? ਤਾਂ ਅਗਲਾ ਸਾਡੇ ਕੋਲ ਜ਼ਿਲ੍ਹਾ ਹੈਗਾ ਹੈ ਲੁਧਿਆਣਾ। ਲੁਧਿਆਣਾ ਦਾ ਹੈੱਡਕੁਆਟਰ ਲੁਧਿਆਣਾ ਦੇ ਵਿੱਚ ਹੈ ਔਰ ਇਸ ਨੂੰ ਸਥਾਪਿਤ ਕਿਸਨੇ ਕੀਤਾ? ਤਾਂ ਇਸ ਨੂੰ ਸਥਾਪਿਤ ਕੀਤਾ ਯੂਸਫ ਖਾਨ ਨਿਹੰਗ ਖਾਨ ਲੋਧੀ। ਠੀਕ ਹੈ, ਯੂਸਫ ਖਾਨ ਨਿਹੰਗ ਖਾਨ ਲੋਧੀ, ਇਹਨਾਂ ਦੋਵਾਂ ਦੇ ਦੁਆਰਾ ਜਿਹੜਾ ਵਾ ਸਥਾਪਿਤ ਕੀਤਾ ਗਿਆ। ਠੀਕ ਹੈ, ਇਸ ਦਾ ਜਿਹੜਾ ਸਮਾਂ ਨਹੀਂ ਪਤਾ ਔਰ ਨਾ ਹੀ ਜ਼ਿਲ੍ਹੇ ਨੰਬਰ ਦੇ ਬਾਰੇ ਪਤਾ ਹੈ, ਲੇਕਿਨ ਇਸ ਦਾ ਜਿਹੜਾ ਹੈ ਕੀ ਹੈ, ਖੇਤਰਫਲ ਜਿਹੜਾ ਹੈ ਕਿੰਨਾ ਹੈ? 3577। ਠੀਕ ਹੈ, 3577 ਵਰਗ ਕਿਲੋਮੀਟਰ। ਠੀਕ ਹੈ, ਔਰ ਇੱਥੇ ਦੇਖੋ, ਇਸ ਦੇ ਵਿੱਚ 2001 ਦੇ ਅਨੁਸਾਰ ਜਿਹੜਾ ਹੈ 34,87,800 ਜਿਹੜਾ 82 ਕਿਲੋਮੀਟਰ ਜਿਹੜਾ ਹੈ ਇਸ ਦੀ ਜਨਸੰਖਿਆ 2001 ਦੇ ਅਨੁਸਾਰ। ਉਸ ਤੋਂ ਬਾਅਦ ਜਿਹੜਾ ਹੈ ਨੈਕਸਟ ਕੀ ਹੈ? ਅੰਮ੍ਰਿਤਸਰ ਦਾ ਹੈੱਡਕੁਆਟਰ ਅੰਮ੍ਰਿਤਸਰ, ਔਰ ਇਸ ਨੂੰ ਵਸਾਇਆ ਕਿਹਨਾਂ ਨੇ ਸੀ, ਕਿਹੜੇ ਗੁਰੂ ਸਾਹਿਬਾਨ ਨੇ? ਸ਼੍ਰੀ ਗੁਰੂ ਰਾਮਦਾਸ ਜੀ ਨੇ। ਠੀਕ ਹੈ, ਅੰਮ੍ਰਿਤਸਰ ਜਿਹੜਾ ਹੈ ਇਹ ਸ਼ਹਿਰ ਬਣਿਆ ਕਦੋਂ? ਤਾਂ 1577 ਈਸਵੀ ਦੇ ਵਿੱਚ। ਓਕੇ, 1577 ਈਸਵੀ ਦੇ ਵਿੱਚ। ਓਕੇ, ਉਸ ਸਮੇਂ ਮੁਗਲ ਰਾਜ ਸੀਗਾ। ਠੀਕ ਹੈ, ਉਸ ਸਮੇਂ ਕਿਹੜਾ ਰਾਜ ਸੀਗਾ? ਮੁਗਲ ਰਾਜ ਸੀਗਾ ਜਦੋਂ ਇਹ ਬਣਿਆ। ਤੇ ਇਸ ਦਾ ਜਿਹੜੀ ਆ ਸਕੁਅਰ ਕਿਲੋਮੀਟਰ ਕਿੰਨਾ ਹੈ? ਇਸ ਦਾ ਖੇਤਰਫਲ 2673 ਕਿਲੋਮੀਟਰ, 24,90,891 ਇਸ ਦੀ ਜਨਸੰਖਿਆ ਜਿਹੜੀ ਸੀ। ਓਕੇ, ਉਸ ਤੋਂ ਬਾਅਦ ਨੈਕਸਟ ਕੀ ਹੈ? ਗੁਰਦਾਸਪੁਰ। ਗੁਰਦਾਸਪੁਰ ਤੇ ਇਹ ਗੁਰਾਇਆ ਜੀ ਨੇ ਵਸਾਇਆ ਸੀ ਇਸ ਨੂੰ। ਠੀਕ ਹੈ, ਇਸ ਦੀ ਜਿਹੜੀ ਆ ਇਹਦਾ ਖੇਤਰਫਲ ਕਿੰਨਾ ਹੈ? 3542। ਓਕੇ, ਔਰ ਇਸ ਦਾ ਜਿਹੜਾ ਜਨਸੰਖਿਆ 2001 ਦੇ ਅਨੁਸਾਰ ਉਹ ਹੈਗੀ ਹੈ 22,99,026। ਨੈਕਸਟ, ਠੀਕ ਹੈ, ਤਾਂ ਨੈਕਸਟ ਜਿਹੜਾ ਹੈ ਪੰਜਵੇਂ ਨੰਬਰ ਤੇ ਸਾਡੇ ਕੋਲ ਆ ਗਿਆ ਹੁਸ਼ਿਆਰਪੁਰ। ਹੁਸ਼ਿਆਰਪੁਰ, ਇਸ ਦਾ ਜਿਹੜਾ ਖੇਤਰਫਲ ਹੈ ਉਹ ਕਿੰਨਾ ਹੈ? 3397 ਵਰਗ ਕਿਲੋਮੀਟਰ, 15,82,793 ਇਸ ਦੀ ਜਨਸੰਖਿਆ ਹੈ। ਓਕੇ, ਜਿਹੜਾ ਹੈ ਇਹ ਦੇਖ ਸਕਦੇ ਹੋ, ਇਹ ਇੱਥੇ ਸਥਿਤ ਹੈ। ਓਕੇ, ਨੈਕਸਟ ਜਿਹੜਾ ਹੈ ਉਹ ਕਿਹੜਾ ਹੈ? ਜਲੰਧਰ। ਜਲੰਧਰ ਨਕੋਦਰ ਖਾਨ ਦੁਆਰਾ ਜਿਹੜਾ ਇਸ ਨੂੰ ਵਸਾਇਆ ਗਿਆ। ਇਸ ਦਾ ਖੇਤਰਫਲ ਜਿਹੜਾ ਹੈ ਉਹ ਹੈ 2625 ਸਕੁਅਰ ਕਿਲੋਮੀਟਰ, 21,81,783 ਜਿਹੜਾ ਹੈ ਇਸ ਦੀ 2001 ਅਨੁਸਾਰ ਜਿਹੜੀ ਜਨਸੰਖਿਆ ਹੈ। ਉਸ ਤੋਂ ਬਾਅਦ ਜਿਹੜਾ ਹੈ ਪਟਿਆਲਾ, ਤਾਂ ਪਟਿਆਲਾ ਕਿਸ ਨੇ ਵਸਾਇਆ ਸੀ? ਬਾਬਾ ਆਲਾ ਸਿੰਘ। ਠੀਕ ਹੈ, ਕਿਹਨਾਂ ਦੁਆਰਾ ਵਸਾਇਆ ਗਿਆ? ਬਾਬਾ ਆਲਾ ਸਿੰਘ ਜੀ ਦੇ ਦੁਆਰਾ ਇਸ ਨੂੰ ਜਿਹੜਾ ਵਸਾਇਆ ਗਿਆ। ਔਰ ਇਸ ਦਾ ਜਿਹੜਾ ਖੇਤਰਫਲ ਹੈ ਉਹ 3175 ਸਕੁਅਰ ਕਿਲੋਮੀਟਰ ਔਰ ਇਸ ਦੀ ਜਨਸੰਖਿਆ 2001 ਅਨੁਸਾਰ ਕਿੰਨੀ ਹੈ? 18,92,282 ਠੀਕ ਹੈ। ਉਸ ਤੋਂ ਅੱਗੇ ਬਠਿੰਡਾ, ਤਾਂ ਬਠਿੰਡਾ ਜਿਹੜਾ ਹੈ ਬੀ ਨਾਈਪਾਲ, ਠੀਕ ਹੈ, ਠੰਡਾ ਰਾਮ, ਇਹਨਾਂ ਨੇ ਜਿਹੜਾ ਸੀ ਇਸ ਦੀ ਸਥਾਪਨਾ ਕੀਤੀ, ਇਸ ਨੂੰ ਸਥਾਪਿਤ ਕੀਤਾ ਬਠਿੰਡਾ ਜਿਹੜਾ ਹੈ, ਠੀਕ ਹੈ। ਔਰ 20 ਅਗਸਤ 1948 ਪੈਪਸੂ, ਠੀਕ ਹੈ, ਤਾਂ ਪੈਪਸੂ ਜਿਹੜਾ ਸੀਗਾ ਮਤਲਬ ਕਿ ਇਹਦੋਂ ਸਥਾਪਿਤ ਕੀਤਾ ਗਿਆ ਔਰ ਜਿਹੜਾ ਸੀਗਾ ਇਹਨਾਂ ਦੁਆਰਾ। ਅੱਗੇ ਜਿਹੜਾ ਹੈ 3355 ਸਕੁਅਰ ਕਿਲੋਮੀਟਰ, ਵਰਗ ਕਿਲੋਮੀਟਰ ਇਸ ਦਾ ਜਿਹੜਾ ਖੇਤਰਫਲ ਹੈ। ਹੁਣ ਦੇਖੋ, ਹੁਸ਼ਿਆਰਪੁਰ ਜਿਹੜਾ ਹੈ ਇਹ ਦੁਆਬਾ ਇਲਾਕੇ ਦਾ ਜ਼ਿਲ੍ਹਾ ਹੈ, ਜਲੰਧਰ ਵੀ ਦੁਆਬਾ ਦਾ, ਪਟਿਆਲਾ ਤੇ ਬਠਿੰਡਾ ਇਹ ਕਿਹੜੇ ਜ਼ਿਲ੍ਹੇ ਇਲਾਕੇ ਦੇ ਜ਼ਿਲ੍ਹੇ ਨੇ? ਮਾਲਵਾ ਦੇ। ਓਕੇ, ਨੈਕਸਟ ਜਿਹੜਾ ਹੈ ਤਾਂ ਨੈਕਸਟ ਜਿਹੜਾ ਆ ਜਾਂਦਾ ਹੈ ਫਤਿਹਗੜ੍ਹ ਸਾਹਿਬ, ਠੀਕ ਹੈ। ਕਿਹੜਾ ਆ ਜਾਂਦਾ ਹੈ? ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਇਸ ਦਾ ਹੈੱਡਕੁਆਟਰ, ਠੀਕ ਹੈ। ਔਰ ਸ਼ਹੀਦ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਨੇ ਜਿਹੜਾ ਸੀ ਇਸ ਨੂੰ ਸਥਾਪਿਤ, ਨਾਮ ਦੇ ਉੱਪਰ ਜਿਹੜਾ ਇਸ ਦਾ ਨਾਮ ਪਿਆ, ਠੀਕ ਹੈ। ਔਰ 13 ਅਪ੍ਰੈਲ 1992 ਈਸਵੀ ਦੇ ਵਿੱਚ ਜਿਹੜਾ ਇਸ ਨੂੰ ਸਥਾਪਿਤ ਕੀਤਾ ਗਿਆ ਔਰ ਇਹ 13ਵਾਂ ਜਿਹੜਾ ਵਾ ਜ਼ਿਲ੍ਹਾ ਬਣਿਆ। ਉਸ ਤੋਂ ਬਾਅਦ ਜਿਹੜਾ ਹੈ ਕੀ ਹੈ ਕਿ ਇਸ ਦਾ ਜਿਹੜਾ ਖੇਤਰਫਲ ਹੈ ਉਹ 1181 ਵਰਗ ਕਿਲੋਮੀਟਰ ਇਹ ਇਸ ਦੀ ਜਿਹੜੀ ਹੈ ਜਨਸੰਖਿਆ ਹੈ 2001 ਦੇ ਅਨੁਸਾਰ। ਉਸ ਤੋਂ ਅੱਗੇ ਮਾਨਸਾ। ਮਾਨਸਾ ਭਾਈ ਗੁਰਦਾਸ ਜੀ ਦੇ ਦੁਆਰਾ ਜਿਹੜਾ ਹੈ ਇਹ ਵਸਾਇਆ ਗਿਆ ਹੈ। 13 ਅਪ੍ਰੈਲ 1992 ਈਸਵੀ ਦੇ ਨੂੰ ਜਿਹੜਾ ਹੈ ਇਸ ਦਾ ਮਤਲਬ ਕਿ ਇਹਨਾਂ ਦਾ ਨਾਂ, ਇਸ ਦਾ ਨਾਮ ਜਿਹੜਾ ਹੈ ਜਿਹੜਾ ਸੀਗਾ ਮਾਨਸਾ ਭਾਈ ਗੁਰਦਾਸ ਜੀ ਦੇ ਨਾਮ ਤੋਂ ਜਿਹੜਾ ਸੀਗਾ ਰੱਖਿਆ ਗਿਆ, ਠੀਕ ਹੈ। ਇਸ ਦੀ ਜਿਹੜੀ ਸਥਾਪਨਾ ਉਹ ਕਦੋਂ ਕੀਤੀ ਗਈ? 13 ਅਪ੍ਰੈਲ 1992 ਈਸਵੀ ਦੇ ਵਿੱਚ। ਔਰ ਸਾਹਿਬਜ਼ਾਦਾ ਫਤਿਹ ਸਿੰਘ, ਠੀਕ ਹੈ, ਸਾਹਿਬਜ਼ਾਦਾ ਸੀਗਾ ਫਤਿਹ ਸਿੰਘ ਦੇ ਨਾਮ ਤੇ ਜਿਹੜਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਜਿਹੜਾ ਨਾਮ ਪਿਆ ਔਰ ਇਹ 14ਵਾਂ ਰਾਜ ਬਣਿਆ। ਔਰ 21, ਠੀਕ ਹੈ, ਸੌਰੀ, 2197 ਇਸ ਦਾ ਖੇਤਰਫਲ ਹੈ ਸਕੁਅਰ ਕਿਲੋਮੀਟਰ, ਵਰਗ ਕਿਲੋਮੀਟਰ, ਔਰ 7,68,808 ਇਸ ਦੀ ਜਨਸੰਖਿਆ ਹੈ 2001 ਦੇ ਅਨੁਸਾਰ। ਨੈਕਸਟ ਤਾਂ ਉਹ ਹੈ ਮੁਕਤਸਰ ਸਾਹਿਬ। ਮੁਕਤਸਰ ਸਾਹਿਬ ਵੀ ਇਸ ਦਾ ਹੈੱਡਕੁਆਟਰ ਹੈ। 40 ਮੁਕਤੇ ਜਿਹੜੇ ਸੀਗੇ, ਜਿਹੜੇ ਅਨੰਦਪੁਰ ਸਾਹਿਬ ਦੀ ਲੜਾਈ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਕੇ ਆ ਗਏ ਸੀ ਔਰ ਉਸ ਤੋਂ ਬਾਅਦ ਜਿਹੜਾ ਸੀਗਾ ਮੁਕਤਸਰ ਦੀ ਲੜਾਈ ਦੇ ਵਿੱਚ ਜਿਹੜਾ ਸੀਗਾ ਇਹਨਾਂ ਨੇ ਜਿਹੜਾ ਸੀਗਾ ਗੁਰੂ ਜੀ ਤੋਂ ਮਾਫੀ ਮੰਗੀ ਤੇ ਗੁਰੂ ਜੀ ਨੇ ਜਿਹੜਾ ਸੀਗਾ ਇਹਨਾਂ ਨੂੰ ਮੁਕਤੀ ਦਿੱਤੀ ਔਰ ਇਸ ਕਰਕੇ ਇਹਨਾਂ ਨੂੰ 40 ਮੁਕਤੇ ਕਿਹਾ ਜਾਂਦਾ ਹੈ। ਔਰ ਇਸ ਤੋਂ ਹੀ ਜਿਹੜਾ ਮੁਕਤਸਰ ਸ਼ਹਿਰ ਜਿਹੜਾ ਉਸਦਾ ਉਹ ਜਿਹੜਾ ਹੈ ਵਸਾਇਆ ਗਿਆ ਔਰ ਕਦੋਂ? 1995 ਈਸਵੀ ਦੇ ਵਿੱਚ। ਔਰ ਇਹ 15ਵਾਂ ਜਿਹੜਾ ਜ਼ਿਲ੍ਹਾ ਬਣਦਾ ਹੈ ਔਰ ਇਸ ਦਾ ਜਿਹੜਾ ਖੇਤਰਫਲ ਹੈ, ਉਹ ਹੈਗਾ ਹੈ 2594 ਵਰਗ ਕਿਲੋਮੀਟਰ ਔਰ 9,02,702 ਜਿਹੜਾ ਹੈ ਇਸ ਦੀ ਜਿਹੜੀ ਜਨਸੰਖਿਆ ਹੈ। ਕਦੋਂ? 2001 ਦੇ ਅਨੁਸਾਰ। ਨੈਕਸਟ ਹੈ ਸ਼ਹੀਦ ਭਗਤ ਸਿੰਘ ਨਗਰ। ਸ਼ਹੀਦ ਭਗਤ ਸਿੰਘ ਨਗਰ ਯਾਨੀ ਕਿ ਕਿਹੜਾ ਹੈ? ਨਵਾਂ ਸ਼ਹਿਰ ਨੂੰ ਕਹਿੰਦੇ, ਜੋ ਇਸ ਦਾ ਪੁਰਾਣਾ ਨਾਮ ਸੀਗਾ ਨਵਾਂ ਸ਼ਹਿਰ ਦਾ, ਠੀਕ ਹੈ, ਓਕੇ। ਤਾਂ ਸ਼ਹੀਦ ਭਗਤ ਸਿੰਘ ਹੈੱਡਕੁਆਟਰ ਇਸ ਦਾ ਜਿਹੜਾ ਨੌਸ਼ੇਰ ਖਾਨ ਨੇ ਜਿਹੜਾ ਸੀਗਾ, 7 ਨਵੰਬਰ 1995 ਚ ਇਹ ਬਣਦਾ ਹੈ, ਠੀਕ ਹੈ। 16ਵਾਂ ਜਿਹੜਾ ਇਹ ਡਿਸਟ੍ਰਿਕਟ ਹੈ, 1283 ਇਸ ਦਾ ਜਿਹੜਾ ਸਕੁਅਰ ਵਰਗ ਕਿਲੋਮੀਟਰ ਖੇਤਰਫਲ ਹੈ। 6,14,300 ਜਿਹੜਾ ਹੈ 62, 362 ਇਸ ਦਾ ਕੀ ਹੈ, 2001 ਦੇ ਅਨੁਸਾਰ ਇਸ ਦੀ ਜਿਹੜੀ ਹੈ ਇਸ ਦਾ ਖੇਤਰਫਲ ਹੈ। ਓਕੇ, ਨੈਕਸਟ। ਤਾਂ ਨੈਕਸਟ ਦੇਖੋ, ਇਹਦੇ ਵਿੱਚ ਇਹ ਵੀ ਦੱਸੋ ਮੈਨੂੰ, ਫਤਿਹਗੜ੍ਹ ਸਾਹਿਬ, ਮਾਨਸਾ, ਮੁਕਤਸਰ ਤੇ ਸ਼ਹੀਦ ਭਗਤ ਸਿੰਘ ਨਗਰ, ਇਹ ਕਿਹੜੇ ਕਿਹੜੇ ਇਲਾਕੇ ਦੇ ਹਨ ਤਿੰਨੋਂ ਚਾਰੋਂ? ਤੇ ਇਹ ਪਹਿਲੇ ਜਿਹੜੇ ਤਿੰਨ ਨੇ, ਇਹ ਮਾਲਵਾ ਦੇ ਨੇ ਔਰ ਸ਼ਹੀਦ ਭਗਤ ਸਿੰਘ ਨਗਰ ਯਾਨੀ ਕਿ ਨਵਾਂ ਸ਼ਹਿਰ, ਇਹ ਦੁਆਬਾ ਦਾ ਹੈ। ਓਕੇ, ਤਾਂ ਨੈਕਸਟ ਜਿਹੜਾ ਹੈ ਉਹ ਹੈ ਮੋਗਾ। ਤਾਂ ਮੋਗਾ ਜਿਹੜਾ ਹੈ, ਮੋਗਾ ਸਿੰਘ ਗਿੱਲ ਦੇ ਜਿਹੜਾ ਸੀਗਾ ਜਿਹੜਾ ਇਹ ਨਾਮ ਦੇ ਉੱਪਰ ਇਸ ਦੀ ਜਿਹੜੀ ਸਥਾਪਨਾ ਕੀਤੀ ਗਈ। ਓਕੇ, ਤਾਂ 23 ਨਵੰਬਰ 1995 ਦੇ ਵਿੱਚ 17ਵਾਂ ਜ਼ਿਲ੍ਹਾ ਬਣਿਆ। 2235 ਵਰਗ ਕਿਲੋਮੀਟਰ ਇਸ ਦਾ ਖੇਤਰਫਲ ਹੈ ਔਰ 9,92,299 ਜਿਹੜਾ ਇਸ ਦਾ ਕੀ ਹੈ, 2001 ਅਨੁਸਾਰ ਜਨਸੰਖਿਆ ਹੈ। ਅਜੀਤ ਸਿੰਘ ਨਗਰ, ਯਾਨੀ ਕਿ ਅਜੀਤ ਸਿੰਘ ਨਗਰ ਕਿਸ ਨੂੰ ਕਹਿੰਦੇ? SAS ਨਗਰ, ਅਜੀਤ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਠੀਕ ਹੈ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਯਾਨੀ ਕਿ ਮੋਹਾਲੀ, 14 ਅਪ੍ਰੈਲ 2006 ਦੇ ਵਿੱਚ ਜਿਹੜਾ ਇਸ ਨੂੰ ਜਿਹੜਾ ਸਥਾਪਿਤ ਕੀਤਾ ਗਿਆ, ਠੀਕ ਹੈ। 18ਵਾਂ ਜ਼ਿਲ੍ਹਾ ਬਣਿਆ ਔਰ 1188 ਵਰਗ ਕਿਲੋਮੀਟਰ ਇਸ ਦਾ ਏਰੀਆ ਹੈ ਔਰ ਇਹ ਜਿਹੜੀ ਇਸ ਦੀ ਕੀ ਹੈ, ਜਨਸੰਖਿਆ। ਉਸ ਤੋਂ ਬਾਅਦ ਤਰਨਤਾਰਨ ਸਾਹਿਬ। ਤਾਂ ਤਰਨਤਾਰਨ ਸਾਹਿਬ ਦੀ ਜਿਹੜੀ ਸੀ ਸਥਾਪਨਾ ਕਿਸ ਗੁਰੂ ਸਾਹਿਬਾਨ ਦੁਆਰਾ ਕੀਤੀ ਗਈ? ਤਾਂ ਗੁਰੂ ਅਰਜਨ ਦੇਵ ਜੀ ਦੇ ਦੁਆਰਾ 2006 ਦੇ ਵਿੱਚ ਇਹ ਜਿਹੜਾ ਹੈ ਜ਼ਿਲ੍ਹਾ ਬਣਦਾ ਹੈ, ਠੀਕ ਹੈ, 19ਵੇਂ ਨੰਬਰ ਦਾ ਔਰ 414 ਇਸ ਦਾ ਜਿਹੜਾ ਕੀ ਹੈ ਖੇਤਰਫਲ ਹੈ। ਓਕੇ, ਔਰ 1 ਲੱਖ, ਠੀਕ ਹੈ, 11,20,070 ਜਿਹੜਾ ਇਸ ਦਾ ਕੀ ਹੈ ਜਨਸੰਖਿਆ। ਬਰਨਾਲਾ, ਤਾਂ ਬਰਨਾਲਾ ਜਿਹੜਾ ਹੈ ਬਾਬਾ ਆਲਾ ਸਿੰਘ ਦੇ ਦੁਆਰਾ ਜਿਹੜਾ ਹੈ ਇਸ ਨੂੰ ਸਥਾਪਿਤ ਕੀਤਾ ਗਿਆ 2006 ਦੇ ਵਿੱਚ, 20ਵਾਂ ਜ਼ਿਲ੍ਹਾ ਹੈ। 1423 ਵਰਗ ਕਿਲੋਮੀਟਰ ਇਸ ਦਾ ਖੇਤਰਫਲ ਹੈ। 5,96,294 ਇਸ ਦੀ ਜਿਹੜੀ ਕੀ ਸੀ ਜਨਸੰਖਿਆ। ਹੁਣ ਇਹਦੇ ਵਿੱਚ ਮੋਗਾ, ਅਜੀਤਗੜ੍ਹ ਯਾਨੀ ਕਿ ਮੋਹਾਲੀ ਹੋ ਗਿਆ, ਤਰਨਤਾਰਨ ਤੇ ਬਰਨਾਲਾ। ਇਹਦੇ ਵਿੱਚ ਜਿਹੜਾ ਤਰਨਤਾਰਨ ਹੈ, ਇਹ ਹੈ ਮਾਝਾ ਏਰੀਆ ਦਾ। ਉਸ ਤੋਂ ਇਲਾਵਾ ਜਿਹੜੇ ਤਿੰਨੋਂ ਹੀ ਜ਼ਿਲ੍ਹੇ ਨੇ, ਇਹ ਮਾਲਵਾ ਦੇ ਨੇ। ਓਕੇ, ਨੈਕਸਟ ਜਿਹੜਾ ਹੈ ਉਹ ਕੀ ਹੈ? ਪਠਾਨਕੋਟ। ਤਾਂ ਪਠਾਨਕੋਟ ਜਿਹੜਾ ਹੈ ਇਸ ਦਾ ਜਿਹੜਾ ਇਹ ਕਦੋਂ ਬਣਿਆ ਆ? ਤਾਂ 27 ਜੁਲਾਈ 2011 ਵਿੱਚ ਬਣਦਾ, 21ਵਾਂ ਜ਼ਿਲ੍ਹਾ। ਓਕੇ, ਠੀਕ ਹੈ। ਅੱਗੇ ਫਾਜ਼ਿਲਕਾ ਤੇ ਮੀਆਂ ਫਾਜ਼ਿਲ ਵੱਟੋ 27 ਜੁਲਾਈ 2011 22ਵਾਂ ਜ਼ਿਲ੍ਹਾ ਬਣਦਾ ਹੈ। ਔਰ ਜਿਹੜਾ ਇੱਥੇ ਦੇਖੋ 1 ਲੱਖ, ਠੀਕ ਹੈ, ਨਹੀਂ, 15,37,117 ਇਸ ਦੀ ਜਨਸੰਖਿਆ ਹੈ। ਉਸ ਤੋਂ ਬਾਅਦ ਲਾਸਟ ਸਾਡੇ ਕੋਲ ਜਿਹੜਾ ਆ ਜਾਂਦਾ ਹੈ ਕਿਹੜਾ? ਮਲੇਰਕੋਟਲਾ, 21ਵੇਂ 23ਵੇਂ ਨੰਬਰ ਦਾ ਸਭ ਤੋਂ ਨਵਾਂ, ਸਭ ਤੋਂ ਯੰਗੈਸਟ ਜ਼ਿਲ੍ਹਾ ਕਿਹੜਾ ਹੈ? ਮਲੇਰਕੋਟਲਾ। ਕੈਪਟਨ ਅਮਰਿੰਦਰ ਸਿੰਘ ਦੇ ਦੁਆਰਾ ਜਿਹੜਾ ਸੀ ਇਸ ਦੀ ਜਿਹੜੀ ਹੈ ਇਸ ਨੂੰ ਬਣਾਇਆ ਗਿਆ ਕਦੋਂ? 14 ਮਈ 2021 ਦੇ ਵਿੱਚ। ਓਕੇ, ਠੀਕ ਹੈ। ਤਾਂ ਇਹ ਸੀਗਾ ਸਾਡਾ ਜਿਹੜਾ ਅੱਜ ਦਾ ਟੌਪਿਕ, ਕਿਹੜਾ? ਪੰਜਾਬ ਦੇ ਜ਼ਿਲ੍ਹੇ। ਸੌਰੀ, ਤੇ ਇੱਥੇ ਜਿਹੜੇ ਸਾਡੇ ਕੋਲ ਚਾਰ ਜ਼ਿਲ੍ਹੇ ਜਿਹੜੇ ਰਹਿੰਦੇ ਆ, ਕਿਹੜੇ? ਕਪੂਰਥਲਾ, ਠੀਕ ਹੈ। ਤਾਂ ਕਪੂਰਥਲਾ ਜ਼ਿਲ੍ਹਾ ਜਿਹੜਾ ਹੈ ਇਹ ਜਿਹੜਾ ਸੀ ਰਾਣਾ ਕਪੂਰ ਸਿੰਘ ਦੇ ਦੁਆਰਾ ਜਿਹੜਾ ਸੀ ਬਣਾਇਆ ਗਿਆ ਸੀਗਾ ਔਰ ਜਿਹੜਾ 20 ਅਗਸਤ 1948 ਨੂੰ ਜਿਹੜੀ ਇਸ ਨੂੰ ਸਥਾਪਿਤ ਕੀਤਾ ਗਿਆ ਸੀਗਾ। ਓਕੇ, ਉਸ ਤੋਂ ਬਾਅਦ ਜਿਹੜਾ ਹੈ ਇਸ ਦਾ ਖੇਤਰਫਲ ਕਿੰਨਾ ਹੈ? ਤੇ ਇਸ ਦਾ ਖੇਤਰਫਲ 1632, ਠੀਕ ਹੈ। ਇਸ ਦੀ ਜਿਹੜੀ ਹੈ 8,17,668 ਇਸ ਦਾ ਜਿਹੜਾ ਕੀ ਹੈ 1000 2001 ਦੇ ਅਨੁਸਾਰ ਜਨਸੰਖਿਆ। ਅਗਲਾ ਨੈਕਸਟ ਕੀ ਹੈ? ਸੰਗਰੂਰ। ਸੰਗਰੂਰ ਦਾ ਹੈੱਡਕੁਆਟਰ ਸੰਗਰੂਰ ਦੇ ਵਿੱਚ ਹੀ ਹੈ। ਤਾਂ ਸੰਗੂ ਜੱਟ ਜਿਹੜੇ ਸੀਗੇ, ਠੀਕ ਹੈ, ਉਸ ਦੇ ਨਾਮ ਤੇ ਜਿਹੜਾ ਇਸ ਦਾ ਨਾਮ ਸੰਗਰੂਰ ਪਿਆ ਔਰ 1948 ਵਿੱਚ ਬਣਦਾ ਹੈ। ਇਹ ਪੈਪਸੂ ਦੇ ਅੰਡਰ ਸੀ, ਠੀਕ ਹੈ। ਓਕੇ, ਇਸ ਦਾ ਖੇਤਰਫਲ 3685 ਔਰ ਇਸ ਦੀ ਜਨਸੰਖਿਆ 16,54,408 ਵਰਗ ਕਿਲੋਮੀਟਰ। ਉਸ ਤੋਂ ਅੱਗੇ ਨੈਕਸਟ ਕੀ ਹੈ? ਰੂਪਨਗਰ। ਰੂਪਨਗਰ ਜਿਹੜਾ ਇਹ ਰਾਜਾ ਰੋਕੇਸ਼ਰ ਦੇ ਦੁਆਰਾ ਜਿਹੜਾ ਸੀਗਾ ਕੀਤਾ ਗਿਆ ਸੀਗਾ ਸਥਾਪਿਤ ਔਰ 1 ਨਵੰਬਰ 1966 ਨੂੰ ਇਹ 11ਵਾਂ ਜਿਹੜਾ ਡਿਸਟ੍ਰਿਕਟ ਹੈ, ਜ਼ਿਲ੍ਹਾ ਹੈ, ਉਹ ਪੰਜਾਬ ਦਾ ਬਣਦਾ ਹੈ। ਔਰ 14,000, ਠੀਕ ਹੈ, ਕੀ ਹੈ? 14,000 ਇਸ ਦਾ ਕੀ ਹੈ? ਖੇਤਰਫਲ ਹੈ। ਉਸ ਤੋਂ ਬਾਅਦ 6,83,349 ਜਿਹੜਾ ਹੈ ਇਹ 2001 ਅਨੁਸਾਰ ਜਨਸੰਖਿਆ ਹੈ। ਉਸ ਤੋਂ ਬਾਅਦ ਆ ਫਰੀਦਕੋਟ। ਫਰੀਦਕੋਟ ਦੇ ਵਿੱਚ ਹੈ ਰਾਜਾ ਮੌਕਾਲਸੀ ਸ਼ੇਖ ਫਰੀਦ ਜੀ ਦੇ ਦੁਆਰਾ ਜਿਹੜਾ ਸੀਗਾ ਇਸ ਦੇ ਨਾਮ ਤੇ ਜਿਹੜਾ ਸੀਗਾ ਇਹ ਬਣਾਇਆ ਗਿਆ ਔਰ 1972 ਦੇ ਵਿੱਚ 12ਵਾਂ ਜ਼ਿਲ੍ਹਾ ਬਣਦਾ ਹੈ। 1458 ਸਕੁਏਅਰ ਕਿਲੋਮੀਟਰ ਜਿਹੜਾ ਇਸ ਦਾ ਖੇਤਰਫਲ ਹੈ ਔਰ 6,18,008 ਇਸ ਦਾ ਕੀ ਹੈ? 2001 ਅਨੁਸਾਰ ਜਨਸੰਖਿਆ ਹੈ। ਤੇ ਇਹ ਸਨ ਪੰਜਾਬ ਦੇ ਜ਼ਿਲ੍ਹੇ, ਜਿਵੇਂ ਕਪੂਰਥਲਾ ਕਿੱਥੇ ਦਾ ਜ਼ਿਲ੍ਹਾ ਹੈ? ਦੁਆਬਾ ਇਲਾਕੇ ਦਾ। ਸੰਗਰੂਰ, ਰੂਪਨਗਰ ਤੇ ਫਰੀਦਕੋਟ ਇਹ ਤਿੰਨੋਂ ਹੀ ਮਾਲਵਾ ਇਲਾਕੇ ਦੇ ਜ਼ਿਲ੍ਹੇ ਹਨ। ਓਕੇ, ਠੀਕ ਹੈ, thank you.